ਅੱਜ ਪੂਰੇ ਭਾਰਤ ਦੇ ਵਿੱਚ ਭਾਰਤ ਬੰਦ ਦੀ ਕਾਲ ਦੇ ਚੱਲਦੇ ਹੋਏ ਹੁਸ਼ਿਆਰਪੁਰ ਦੇ ਵਿੱਚ ਵੀ ਦਿਖਿਆ ਭਾਰਤ ਬੰਦ ਦਾ ਅਸਰ ਜਿੱਥੇ ਪੰਜਾਬ ਰੋਡ ਵਿੱਚ ਪੰਨ ਬੱਸ ਮੁਲਾਜ਼ਮਾਂ ਵੱਲੋਂ ਕੀਤਾ ਗਿਆ ਚੱਕਾ ਜਾਮ ਜਿਸ ਦੇ ਚੱਲਦੇ ਹੋਏ 3 ਦਿਨਾਂ ਤੱਕ ਰਹੇਗੀ ਬੱਸਾਂ ਦੀ ਹੜਤਾਲ ਅੱਜ ਸਰਕਾਰ ਮਰਦਾਬਾ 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 ਕੀ ਕੀ ਆ ਰਹੀ ਹੈ ਕਿੰਨੇ ਦਿਨ ਦੀ ਹੜ ਕੀ ਇੱਕ ਪ੍ਰੋਗਰਾਮ ਹੈ ਕੀ ਮੰਗਾ ਬਟ ਇਹ ਦੇਖੋ ਜੀ ਮੇਰਾ ਨਾਮ ਰਮਿੰਦਰ ਸਿੰਘ ਪੰਜਾਬ ਰੋਡਵੇ ਪਨਪਾਸ ਪੀ ਆਰਟੀਸੀ ਕੰਟਰੈਕਟ ਵਰਕਰ ਯੂਨੀਅਨ ਹਿਆਰਪੁਰ ਦਾ ਮੈਂ ਪ੍ਰਧਾਨ ਆ ਜੀ ਇਹ ਜਿਹੜੀਆਂ ਸਾਡੀਆਂ ਅੱਜ ਦੀ ਜਿਹੜੀ ਤਿੰਨ ਰੁੱਝਾ ਹੜਤਾਲ ਆ ਜੀ ਇਹ ਜਿਹੜੀ ਹੜਤਾਲ ਆਸੀਂ ਸਾਡੀਆਂ ਜਿਹੜੀਆਂ ਮੰਗੀਆਂ ਜਿਹੜੀਆਂ ਮੰਗਾ ਸਾਡੀਆਂ ਮੰਗ ਚੁੱਕੇ ਆ ਪਰ ਉਹ ਕਿਤੇ ਨਾ ਕਿਤੇ ਸਾਡੇ ਉੱਚ ਅਧਿਕਾਰੀ ਲਾਗੂ ਨਹੀਂ ਕਰ ਰਹੇ ਸਾਡੇ ਦੇ ਪਿਛਲੇ ਸਾਲ ਜਲੰਧਰ ਦੀ ਜਿਮਨੀ ਚੋਣ ਹੀ 2024 ਚ ਉਥੇ ਮੁੱਖ ਮੰਤਰੀ ਸਾਹਿਬ ਨੇ ਸਾਡੇ ਨਾਲ ਪੈਨਲ ਮੀਟਿੰਗ ਕੀਤੀ ਸੀ ਟੇਬਲ ਤੇ ਬੈਠੇ ਸੀ ਉਹਨਾਂ ਨੇ ਸਾਡੇ ਉੱਚ ਅਧਿਕਾਰੀਆਂ ਨੂੰ ਟ੍ਰਾਂਸਪੋਰਟ ਮੰਤਰੀ ਨੂੰ ਕਿਹਾ ਸੀ ਕਿ ਇੱਕ ਕਮੇਟੀ ਬਣਾ ਕੇ ਇਹਨਾਂ ਦਾ ਮਹੀਨੇ ਦੇ ਵਿੱਚ ਵਿੱਚ ਇਹਨਾਂ ਦਾ ਕੰਮ ਕੀਤਾ ਜਾਵੇ ਪਰ ਕਿਤੇ ਨਾ ਕਿਤੇ ਸਾਲ ਬੀਤ ਗਿਆ ਕਿਤੇ ਨਾ ਕਿਤੇ ਸਾਨੂੰ ਸਾਡੇ ਉੱਚ ਅਧਿਕਾਰੀ ਸਾਡਾ ਟ੍ਰਾਂਸਪੋਰਟ ਮੰਤਰੀ ਸਿਰਫ ਤੇ ਸਿਰਫ ਲਾਰੇ ਲਾ ਰਿਹਾ ਤੇ ਸਾਨੂੰ ਔਣ ਗੌਲਿਆ ਕੀਤਾ ਜਾ ਰਿਹਾ ਇਸ ਦੇ ਉਲਟ ਪੰਜਾਬ ਸਰਕਾਰ ਜੋ 4 ਸਾਲ ਹੋ ਗਏ ਸਰਕਾਰ ਬਣੀ ਨੂੰ ਪਰ ਸਰਕਾਰ ਨੇ ਇੱਕ ਵੀ ਪੰਜਾਬ ਰੋਡਵੇਜ਼ ਦੇ ਬੇੜੇ ਦੇ ਵਿੱਚ ਬੱਸ ਨਹੀਂ ਸ਼ਾਮਲ ਕੀਤੀ ਉਲਟਾ 400 ਬੱਸ ਕੰਡਮ ਹੋ ਚੁੱਕੀ ਆ ਸੋ ਕਿਤੇ ਨਾ ਕਿਤੇ ਸਰਕਾਰਾਂ ਦੀਆਂ ਅਣਦੇਖੀਆਂ ਜਿਨ੍ਹਾਂ ਦੇ ਵਿੱਚ ਸਾਡੇ ਮੁਲਾਜ਼ਮਾਂ ਦਾ ਸ਼ੋਸ਼ਣ ਹੁੰਦਾ 17 17 18 18 ਸਾਲ ਹੋ ਗਏ ਸਾਨੂੰ ਠੇਕੇ ਦੇ ਆਧਾਰ ਤੇ ਕੰਮ ਕਰਦੇ ਨਵੇਂ ਠੇਕੇਦਾਰ ਲੈ ਆਉਂਦਾ ਆ ਠੇਕੇਦਾਰ ਭੱਜ ਜਾਂਦਾ ਮੁੰਡਿਆਂ ਦੀਆਂ ਸਿਕਿਉਰਟੀਆਂ ਵਰਕਰਾਂ ਦੀਆਂ ਸਿਕਿਉਰਟੀਆਂ ਲੈ ਕੇ ਚਲ ਜਾਂਦਾ ਫਿਰ ਠੇਕੇਦਾਰ ਲੈ ਆਉਂਦੇ ਆ ਉਹ ਸਿਕਿਉਰਟੀਆਂ ਲੈ ਕੇ ਭੱਜ ਜਾਂਦਾ ਈਪੀਐਫ ਫੰਡ ਈਐਸਆਈ ਤੱਕ ਸਾਡਾ ਸਾਰਾ ਕੁਝ ਲਗਭਗ 40 ਕਰੋੜ ਦੇ ਜਿਹੜਾ ਵਾ ਲੈ ਕੇ ਭੱਜ ਗਿਆ ਫਿਰ ਨਵਾਂ ਠੇਕੇਦਾਰ ਆਇਆ ਫਿਰ ਉਹਨੇ ਭਰਤੀ ਵੀ ਕੀਤੀ ਅਸੀਂ ਇੱਥੋਂ ਤੱਕ ਕੀ ਐਫੀ ਡੇਵਿਟ ਵੀਡੀਓ ਕੋਰਕੋਡੀਆਂ ਜਿਹੜੇ ਸਾਡੇ ਅਧਿਕਾਰੀ ਰਲੇ ਨਾਲ ਅਸੀਂ ਵਿਜੀਲੈਂਸ ਤੱਕ ਸ਼ਿਕਾਇਤਾਂ ਕੀਤੀਆਂ ਪਰ ਕਿਤੇ ਨਾ ਕਿਤੇ ਕੋਈ ਵੀ ਹਾਲੇ ਤੱਕ ਕੋਈ ਠੋਸ ਹੱਲ ਨਹੀਂ ਕੀਤਾ ਜਾ ਰਿਹਾ ਤੇ ਨਾ ਹੀ ਕੋਈ ਕਾਰਵਾਈ ਹੋ ਰਹੀ ਤੇ ਨਾ ਹੀ ਸਾਡੀ ਜਿਹੜੀ ਪੌੜੀ ਜਿਹੜੀ ਕਿ ਬਣ ਚੁੱਕੀ ਆ ਤੇ ਉਹ ਵੀ ਸਾਡੇ ਅਧਿਕਾਰੀ ਕਿਤੇ ਨਾ ਕਿਤੇ ਸਰਕਾਰ ਕੈਂਡੀਡਟ ਦੀ ਮੀਟਿੰਗ ਵਿੱਚ ਨਹੀਂ ਲੱਗੇ ਜਾ ਰਿਹਾ ਸਾਡਾ ਟਰਾਂਸਪੋਰਟ ਮੰਤਰੀ ਕਿਉਂ ਕਿ ਇੱਕ ਵਿਚੋਲੀਆ ਠੇਕੇਦਾਰ ਵੇਖ ਕਿਧਰ ਆ ਕੇ ਤੇ ਪੈਸੇ ਖਾਣ ਦਾ ਜਿਹੜਾ ਟਕਵਾਂਜਿਆ ਉਹ ਲਗਾਤਾਰ ਜਾਰੀ ਆ ਪਰ ਇਹਦੇ ਵਿੱਚ ਜਿਹੜਾ ਸ਼ੋਸ਼ਣ ਹੋ ਰਿਹਾ ਉਹ ਸਾਡੇ ਵਰਕਰਾਂ ਦਾ ਹੋ ਰਿਹਾ ਦੂਜੀ ਗੱਲ ਕਿ ਸਾਡੇ ਜਿਹੜੇ ਵਰਕਰ ਆ ਉਹਨਾਂ ਦੀ ਮੌਤ ਹੋ ਜਾਂਦੀ ਸਾਥੀ ਦੀ ਭਰ ਕੇ ਦੇ ਨਾਲ ਕਿਤੇ ਸਰਕਾਰ ਉਸ ਨੂੰ ਵੀ ਅੰਗੋਲੀਆਂ ਕਰਦੀ ਆ ਤੇ ਉਹਦੇ ਘਰਦਿਆਂ ਨੂੰ ਨੌਕਰੀ ਨਹੀਂ ਦਿੰਦੀ ਹਾਨੂੰ 17-18 ਸਾਲ ਹੋ ਗਏ ਇਥੇ ਕੰਮ ਕਰਦੇ ਨੇ ਹੁਣ ਸਾਡੇ ਡਰਾਈਵਰ ਰਟਾਇਰ ਹੋ ਕੇ ਜਾ ਰਹੇ ਆ ਨਾ ਕੋਈ ਸਾਡੀ ਪੈਨਸ਼ਨ ਆ ਨਾ ਕੁਛ ਨਾ ਕੋਈ ਫੰਡ ਸੋ ਇਸ ਕਰਕੇ ਇਹ ਜਿਹੜਾ ਸਾਡੀ 3 ਦਿਨ ਦੀ ਹੜਤਾਲ ਆ ਤੇ ਕੱਲ ਨੂੰ 10 ਤਰੀਕ ਨੂੰ 6:00 AM ਦੀ ਰਹਿਸ਼ ਤੇ ਅਸੀਂ ਘਰਾਓ ਕਰਾਂਗੇ ਜੀ ਜੇ ਫੇਰ ਵੀ ਮੰਨਦੀ ਸਰਕਾਰ ਫਿਰ ਦੀ ਜੇ ਸਰਕਾਰ ਫੇਰ ਵੀ ਸਾਡੀ ਗੱਲ ਨਹੀਂ ਮੰਨੀ ਤੇ ਇਹ ਜਿਹੜਾ ਸਾਡਾ ਧਰਨਾ ਇਹ ਅਨੰਤੇ ਸਮੇਂ ਲਈ ਹੋਵੇਗਾ ਅੱਜ ਜਿਹੜਾ ਹੈ 9 ਜੁਲਾਈ ਨੂੰ ਸੂਚੇ ਦੇਸ਼ ਅੰਦਰ ਦੇਸ਼ ਵਿਆਪੀ ਹੜਤਾਲ ਕੀਤੀ ਜਾ ਰਹੀ ਹੈ ਇਸ ਹਰਤਾਾਲ ਦਾ ਸਦਾ ਕੇਂਦਰ ਦੀਆਂ ਜਿਹੜੀਆਂ 10 ਪ੍ਰਮੁੱਖ ਟ੍ਰੇਡ ਯੂਨੀਅਨਾਂ ਰਾਜਮ ਫੈਡਰੇਸ਼ਨਾਂ ਤੇ ਉਹ ਤੋਂ ਇਲਾਵਾ ਬੈਂਕ ਅੰਪਲਾਈ ਜੈ ਇੰਸ਼ੋਰੈਂਸ ਵਾਲੇ ਨੇ ਜਿਹੜੇ ਖਾਣਾ ਚ ਕੰਮ ਕਰਦੇ ਉਹ ਲੋਕ ਨੇ ਤੇ ਹੋਰ ਜਿਹੜੀ ਜੱਥੇਬੰਦੀਆਂ ਉਹਨਾਂ ਨੇ ਸਾਰਿਆਂ ਨੇ ਸਹਰਤਾਜ ਜਿੱਥੇ ਸ਼ਾਮਲ ਹੋਣ ਦਾ ਫੈਸਲਾ ਕੀਤਾ ਹੈ ਉੱਥੇ ਨਾਲ ਹੀ ਜਿਹੜਾ ਸੰਯੁਕਤ ਕਿਸਾਨ ਮੋਰਚਾ ਹੈ ਦੇਸ਼ ਪੱਧਰ ਤੇ ਉਹਨੇ ਵੀ ਇਸ ਹਰਤਾਾਲ ਦਾ ਸਮਰਥਨ ਨਹੀਂ ਕੀਤਾ ਉਹ ਵੀ ਹਰਤਾਾਲ ਦੇ ਸ਼ਾਮਲ ਹੋ ਰਿਹਾ ਹੈ ਕਿਉਂਕਿ ਇਹ ਹਰਤਾਾਲ ਮੁੱਖ ਤੌਰ ਦੇ ਉੱਤੇ ਕੇਂਦਰ ਸਰਕਾਰ ਦੀਆਂ ਫਾਸ਼ੀਵਾਦੀ ਨੀਤੀਆਂ ਤੇ ਉਹਦੀਆਂ ਜਿਹੜੀਆਂ ਆਰਥਿਕ ਨੀਤੀਆਂ ਆ ਉਹਦੇ ਵਿਰੋਧ ਕੀਤੀ ਜਾ ਰਹੀ ਹੈ ਉਹਦੇ ਨਾਲ ਹੀ ਪੰਜਾਬ ਦੇ ਅੰਦਰ ਜਿਹੜੀਆਂ ਨੀਤੀਆਂ ਨੂੰ ਕੇਂਦਰ ਲਾਗੂ ਕਰ ਰਿਹਾ ਉਹਨਾਂ ਨੀਤੀਆਂ ਨੂੰ ਪੰਜਾਬ ਦੀ ਭਗਵੰਤਪਾ ਸਰਕਾਰ ਲਾਗੂ ਕਰ ਰਹੀ ਹੈ ਇਸ ਕਰਕੇ ਪੰਜਾਬ ਦੇ ਅੰਦਰ ਵੀ ਹਰਤਾਹ ਹੋ ਰਹੀ ਹੈ ਅਨੁਮਾਨ ਹੈ ਭਈ ਦੇਸ਼ ਪੱਧਰ ਤੇ 25 ਕਰੋੜ ਲੋਕ ਜਿਹੜੇ ਇਸ ਹਰਤਾਹ ਸ਼ਾਮਲ ਹੋ ਰਹੇ ਨੇ ਇਸ ਹਰਤਾਹ ਦੇ ਜਿਹੜੇ ਮੁੱਖ ਮੁੱਦੇ ਨੇ ਉਹ ਹੈ ਜਿੱਥੇ ਫਾਸ਼ੀਵਾਦੀ ਨੀਤੀਆਂ ਨੂੰ ਮੋੜਾ ਦੇਣ ਵਾਸਤੇ ਸਰਕਾਰ ਨੂੰ ਮਜਬੂਰ ਕਰਨਾ ਹੈ ਕੱਟਕਿੰਟੀਆਂ ਤੇ ਹਮਲੇ ਹੋ ਰਹੇ ਨੇ ਧਰਮ ਦੇ ਨਾਂ ਤੇ ਲੋਕਾਂ ਨੂੰ ਵੰਡਿਆ ਜਾ ਰਿਹਾ ਹੈ ਉਹਦੇ ਨਾਲ ਹੀ ਜਿਹੜੀਆਂ ਆਰਥਿਕ ਨੀਤੀਆਂ ਦੇ ਤਹਿਤ ਅੱਜ ਸਾਰਾ ਕੁਸ਼ੀ ਕਾਰਪੋਰੇਟ ਜਗ ਦੀ ਝੋਲੀ 'ਚ ਪਾਇਆ ਜਾ ਰਿਹਾ ਹੈ ਵੱਡੇ ਵੱਡੇ ادارے ਜਿਹੜੇ ਇੰਡੀਅਨ 에ਅਰਲਾਈਨ ਵਰਗੇ ادارے ਜਿਹੜੇ ਕਦੇ ਟਾਟਾ ਤੋਂ ਖਰੀਦੇ ਸੀਗੇ ਅੱਜ ਮੁੜ ਕੇ ਸਰਕਾਰ ਨੇ ਟਾਟਾ ਦੀ ਚੋਰੀ ਪਾ ਦਿੱਤੀ ਹੈ ਜਿਹੜਾ ਰੇਲਵੇ ਦਾ ਡਿਪਾਰਟਮੈਂਟ ਹੈ ਜਿੱਥੇ ਰੇਲਵੇ ਦੇ ਅੰਦਰ ਅੱਜ 150 ਟ੍ਰੇਨ ਜਿਹੜੀ ਹੈ ਅਦਾਨੀਆਂ ਤੇ ਅਵਾਨੀਆਂ ਦੀ ਭੱਜ ਰਹੀ ਹੈ ਉੱਥੇ ਅੱਜ ਇੱਕ ਬੈਂਕ ਨੂੰ ਦੂਜੇ ਬੈਂਕ ਤੇ ਮਰਜ਼ੀ ਕੀਤਾ ਜਾ ਰਿਹਾ ਜਦੋਂ ਕੋਈ ਸਮਾਂ ਸੀ ਜਦੋਂ ਬੈਂਕਾਂ ਨੂੰ ਨੈਸ਼ਨਲਾਈਜ਼ ਕੀਤਾ ਗਿਆ ਸੀਗਾ ਇਹਦੇ ਨਾਲ ਹੀ ਜਿਹੜੇ ਆਧਾਰਿਆਂ ਨੂੰ ਬੰਦ ਕਰਕੇ ਅੱਜ ਲੋਕਾਂ ਦੇ ਰਜਰਾਰ ਦੇ ਬੂਹੇ ਵੀ ਬੰਦ ਕੀਤੇ ਜਾ ਰਹੇ ਆ ਤੇ ਲੋਕਾਂ ਦੀ ਜਿਹੜੀਆਂ ਮਾੜੀਆਂ-ਮੋਟੀਆਂ ਸਹੂਲਤਾਂ ਮਿਲਦੀਆਂ ਸੀਗੀਆਂ ਪਬਲਿਕ ਸੈਕਟਰ ਦੇ ਰਹੀਂ ਉਹ ਸਾਰੀਆਂ ਖਤਮ ਕੀਤੀਆਂ ਜਾ ਰਹੀਆਂ ਆ ਇਹ ਸਾਡੀ ਇਹ ਮੰਗ ਹੈ ਵੀ ਪਬਲਿਕ ਸੈਕਟਰ ਦੀ ਜਿਹੜੀ ਰਾਖੀ ਕੀਤੀ ਜਾਣੀ ਚਾਹੀਦੀ ਹੈ ਪਬਲਿਕ ਸੈਕ ਦੇ ਲੋਕਾਂ ਨੂੰ ਉਹਦੇ ਵਿੱਚ ਰੋਜ਼ਗਾਰ ਦੇ ਜਿਹੜੇ ਬੂਹੇ ਲੋਕਾਂ ਦੇ ਖੁੱਲਣੇ ਚਾਹੀਦੇ ਆ ਇਹਦੇ ਨਾਲ ਹੀ ਵੱਡਾ ਮੁੱਦਾ ਜ ਮਹਿੰਗਾਈ ਦਾ ਹੈ ਕਿਉਂਕਿ ਮਹਿੰਗਾਈ ਲਗਾਤਾਰ ਵੱਧਦੀ ਜਾ ਰਹੀ ਹੈ ਤੇ ਲੋਕਾਂ ਨੂੰ ਰਜਮੀ ਰੋਟੀ ਤੱਕ ਨਹੀਂ ਮਿਲ ਰਹੀ ਹੈ ਇਹਦੇ ਨਾਲ ਹੀ ਅੱਜ ਜਿੱਥੇ ਤੱਕ ਪੈਨਸ਼ਨ ਦਾ ਸੀ ਸਾਡੀ ਮੰਗ ਇਹ ਸੀਗੀ ਵੀ ਪੈਨਸ਼ਨ ਦੇਸ਼ ਦੇ ਹਰ ਨਾਗਰਿਕ ਨੂੰ ਮਿਲਣੀ ਚਾਹੀਦੀ ਹੈ ਜਿਹੜਾ ਵੀ 58 60 ਸਾਲ ਦੀ ਉਮਰ ਹੋ ਗਈ ਹੈ ਉਹਨੂੰ ਆਹ 10 ਉਹਦੀ ਸੋਸ਼ਲ ਸਿਕਰਟੀ ਸਮਾਜਿਕ ਸੁਰੱਖਿਆ ਪੈਨਸ਼ਨ ਦੇ ਰੂਪ ਵਿੱਚ ਗੁਜ਼ਾਰੇਯੋਗ ਮਿਲਣੀ ਚਾਹੀਦੀ ਹੈ ਪਰ ਇਹਨਾਂ ਨੇ ਜਿਨ੍ਹਾਂ ਨੂੰ ਮਿਲਦੀ ਸੀਗੀ ਉਹਨਾਂ ਦੀ ਬੰਦ ਕਰ ਦਿੱਤੀ ਗਈ ਹੈ ਉਹਦੇ ਨਾਲ ਹੀ ਜਿਹੜੇ ਅੱਜ ਟ੍ਰਾਂਸਪੋਰਟ ਹੈ ਬਿਜਲੀ ਹੈ ਅੱਜ ਸਾਰਾ ਕੁਝ ਹੀ ਪ੍ਰਾਈਵੇਟ ਨੂੰ ਦਿੱਤਾ ਜਾ ਰਿਹਾ ਸਾਡੇ ਸਾਹਮਣੇ ਚੰਡੀਗੜ੍ਹ ਸਾਡੇ ਨਾਲ ਲੱਗਦਾ ਹੈ ਚੰਡੀਗੜ੍ਹ ਦਾ ਇਹ ਬਿਜਲੀ ਖੇਤਰ ਨਿਜੀ ਨਿਜੀ ਹੱਦ ਤੱਕ ਦੇ ਦਿੱਤਾ ਗਿਆ ਹੈ ਤੇ ਪੰਜਾਬ ਦੇ ਅੰਦਰ ਬਿਜਲੀ ਖੇਤਰ ਦੇ ਅੰਦਰ ਇੱਕ ਇਹ ਵੀ ਆਪਰਾ ਇੱਕ ਚਾਰਵਾ ਕਰ ਰਿਹਾ ਖਰ ਡਿਵੀਜ਼ਨ ਜਿਹੜੀ ਇਹਨਾਂ ਨੇ ਦੇਤੀ ਹੈ ਆ ਟਰਾਫਿਕ ਪਰ ਪਹਿਲੇ ਤੁਸੀਂ ਦੇਖਨੇ ਪ੍ਰਾਈਵੇਟ ਟ੍ਰਾਂਸਪੋਰਟ ਸਾਰੇ ਭਜ ਰਿਹਾ ਹੈ ਸਰਕਾਰੀ ਟ੍ਰਾਂਸਪੋਰਟ ਨੂੰ ਖਤਮ ਕੀਤਾ ਜਾ ਰਿਹਾ ਹੈ ਤੇ ਉਹਦੇ ਨਾਲ ਹੀ ਜਿਹੜੇ ਮਾਨ ਪੱਤੇ ਤੇ ਕੰਮ ਕਰਦੇ ਆ ਇਨ ਸੈਂਟਰ ਤੇ ਕੰਮ ਕਰਦੇ ਆ ਉਹ ਆਂਗਰવાડી ਹੋਵੇ ਆਸ਼ਾ ਹੋਵੇ ਮੈਡੀ ਮਿਰ ਹੋਵੇ ਆ ਜੁਨਾ ਦਾ ਰਜਗਾਰ ਦੇ ਨਾਤੇ ਸ਼ੋਸ਼ਣ ਕੀਤਾ ਜਾ ਰਿਹਾ ਹੈ ਇਹਨਾਂ ਮੁੱਦਿਆਂ ਤੋਂ ਇਲਾਵਾ ਅੱਜ ਜਿਹੜੇ ਮੁੱਖ ਪ੍ਰਮੁੱਖ ਮੁੱਦੇ ਦੂਜੇ ਜਿਹੜੇ ਲੇਬਰ ਕੋਰਸ ਜਿਹੜੇ ਲੇਬਰ ਲਾਅ ਸੀ ਜਿਨ੍ਹਾਂ ਰਾਹੀਂ ਲੋਕੀਂ ਜਿਹੜੇ ਮਜ਼ਦੂਰ ਹੈ ਆਪਣੇ ਮੰਗਾਂ ਦੇ ਲਈ ਆਵਾਜ਼ ਉਠਾ ਸਕਦਾ ਸੀਗਾ ਅੱਜ ਉਹ ਸਾਰੇ ਲੇਬਰ ਕਾਨੂੰਨ ਖਤਮ ਕਰਕੇ ਉਹਨਾਂ ਨੇ ਕੋਡ 4 ਕੋਡ ਹੋ ਕੇ ਬਣਾਤੇ ਗਏ ਹੈ ਤੇ ਇਹ ਤੋਂ ਇਲਾਵਾ ਅੱਜ ਸਰਕਾਰ ਇਸ ਨਾਂ ਦੇ ਉੱਤੇ ਵੀ ਪੀਸ ਦੇ ਨਾਂ ਦੇ ਉੱਤੇ ਲੋਕਾਂ ਦੀ ਜਵਾਜ਼ ਜਿਹੜੀ ਬੰਦ ਕਰਨਾ ਚਾਹਦੀ ਹੈ ਜਿਹੜੇ ਲੋਕ ਵੀ ਕੋਈ ਸੰਘਰਸ਼ ਕਰਦੇ ਜਾਂ ਹੋਰ ਕਰਦੇ ਆ ਉਹਨਾਂ ਨੂੰ ਅੱਜ ਡੰਡੇ ਦੇ ਜੋਰ ਨਾਲ ਦਵਾਇਆ ਜਾ ਰਿਹਾ ਹੈ ਇਸ ਕਰਕੇ ਜਦੋਂ ਸਰਕਾਰ ਦੇ ਕਾਲੇ ਕਾਨੂੰਨ ਕਾਇਮ ਹੈ ਉਹਨਾਂ ਕਾਨੂੰਨਾਂ ਨੂੰ ਮੋੜਾ ਦੇਣ ਦੇ ਲਈ ਜਿਹੜਾ ਪੈਨਸ਼ਨਿਸ ਰਾਂਜ ਪੀਐਫ ਆਰਡੀ ਜਿਹੜਾ ਐਕਟ ਬਣਾਇਆ ਉਹਨੂੰ ਖਤਮ ਕਰਨ ਵਾਸਤੇ ਲੋਕਾਂ ਨੂੰ ਰੋਜ਼ਗਾਰ ਦੇਣ ਵਾਸਤੇ ਮਾਨ ਬਤਰੇ ਦੇ ਕੰਟ੍ਰੈਕਟ ਅਮਪਲਾਈ ਐ ਅੱਜ ਤੁਸੀਂ ਦੇਖ ਰਹੇ ਸਾਡੇ ਨਾਲ ਇੱਥੇ ਪੀਆਰਟੀਸੀ ਦੇ ਬੈਠੇ ਐ ਰੋਡਵੇ ਦੇ ਬੈਠੇ ਐ ਜਿਨ੍ਹਾਂ ਨੂੰ 15 15 20 20 ਸਾਲ ਹੋ ਗਏ ਜਿਨ੍ਹਾਂ ਨੂੰ ਕੰਟ੍ਰੈਕਟ ਦੇ ਉੱਤੇ ਥਰੂ ਕੰਟ੍ਰੈਕਟ ਦੇ ਉੱਤੇ ਰੱਖਿਆ ਗਿਆ ਐ ਇਹ ਤਾਂ ਕਿ ਅਸੀਂ ਇਸ ਗੱਲ ਦੀ ਵੀ ਮੰਗ ਕਰ ਰਹੇ ਹਾਂ ਸਾਰੇ ਮੁਲਾਜ਼ਮਾਂ ਨੂੰ ਜਿਹੜਾ ਰੈਗੂਲਰ ਕੀਤਾ ਜਾਵੇ ਇਹਨਾਂ ਮੰਗਾਂ ਨੂੰ ਲੈ ਕੇ ਅਸਮੁੱਚੇ ਦੇਸ਼ ਦੇ ਅੰਦਰ ਜਿਹੜੀ ਹੜਤਾਲ ਹੋ ਰਹੀ ਐ ਉੱਥੇ ਹਿਸ਼ਾਰਤ ਪਰ ਦੇ ਵਿੱਚ ਵੀ ਸਾਰੇ ਲੋਕਾਂ